ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੇ ਸ਼ਬਦ ਚੱਲ ਰਹੇ ਹਨ ਗੌੜੀ ਰਾਗ ਦੇ ਵਿੱਚ। ਗੌੜੀ ਪੂਰਬੀ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਭਗਤ ਜੀ ਦੇ 56 ਸ਼ਬਦ ਸੰਪੂਰਨ ਹੋਏ ਹਨ। ਇਸ ਰਾਗ ਦੇ 336 ਅੰਗ ਤੇ ਭਗਤ ਜੀ ਦੇ ਇਹ ਸ਼ਬਦ ਸੁਭਾਇਮਾਨ ਹਨ। ਆਪਣੀ ਰਸਨਾ ਤੋਂ ਭਗਤ ਜੀ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗੌੜੀ ਕਾਲ ਭੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼। ਕਾਮ ਸਵਾਏ ਗਜ ਬਸ ਪਰੈ ਮਨ ਬਉਰਾ ਰੇ, ਅੰਕਸ ਸਹਿਓ ਸੀਸ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਮਨ ਨੂੰ ਸੰਬੋਧਨ ਕਰਦੇ ਹੋਏ ਸ਼ਬਦ ਉਚਾਰਨ ਕਰਦੇ ਹਨ। ਕਾਲ ਭੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਹਿਓ ਜਗਦੀਸ਼। ਭਗਤ ਜੀ ਇੱਥੇ ਉਦਾਹਰਣ ਲੈਂਦੇ ਹਨ ਕਿ ਜਿਸ ਤਰ੍ਹਾਂ ਇੱਕ ਲੱਕੜ ਦਾ ਢਾਂਚਾ ਕਾਲਬੂਤ ਹੁੰਦਾ ਹੈ, ਉਹਦੇ ਉੱਤੇ ਹਸਤੀ ਨੂੰ ਫੜਨ ਵਾਲੇ ਜਿਹੜਾ ਹਾਥੀ ਨੂੰ ਫੜਦੇ ਹਨ, ਉਹਨੂੰ ਕਾਬੂ ਕਰਨ ਵਾਸਤੇ ਇੱਕ ਕਾਲਬੂਤ ਕੀ ਹਸਤਨੀ ਬਣਾਉਂਦੇ ਹਨ। ਭਗਤ ਜੀ ਕਹਿੰਦੇ ਹਾਥੀ ਨੂੰ ਫੜਦੇ ਆ ਨਾ ਜਿਹੜੇ, ਕਿਉਂਕਿ ਹਾਥੀ ਜਿਹੜਾ ਬਲਸ਼ੀਲ ਹੁੰਦਾ, ਉਹਨੂੰ ਕੋਈ ਤਾਕਤਵਰ ਹੁੰਦਾ ਬਹੁਤ ਜ਼ਿਆਦਾ, ਇੱਕ ਆਦਮੀ ਨਹੀਂ ਫੜ ਸਕਦਾ। ਉਹਨੂੰ ਫੜਨ ਵਾਸਤੇ ਇੱਕ ਦਿਮਾਗ ਦੇ ਨਾਲ ਸਕੀਮ ਬਣਾਈ ਜਾਂਦੀ ਹੈ। ਜਿਹੜੇ ਹਾਥੀ ਫੜਨ ਵਾਲੇ ਹੁੰਦੇ ਹਨ, ਉਹ ਹਾਥੀ ਨੂੰ ਫੜਨ ਵਾਸਤੇ ਇੱਕ ਬਹੁਤ ਵੱਡਾ ਲੱਕੜ ਦਾ ਢਾਂਚਾ ਕਾਲਬੂਤ ਬਣਾ ਕੇ ਢਾਂਚੇ ਦੇ ਉੱਤੇ ਹਸਤਨੀ ਦੀ ਜਿਹੜੀ ਮੂਰਤ ਹੈ ਉਹ ਕਾਗਜ਼ ਦੀ ਲਾਉਂਦੇ ਹਨ।
ਜੰਗਲ ਦੇ ਵਿੱਚ ਇੱਕ ਡੂੰਘਾ ਹਸਤੀ ਦੇ ਹਾਥੀ ਦੇ ਬਰਾਬਰ ਦਾ ਮਿੰਤੀ ਕਰਕੇ ਟੋਇਆ ਪੱਟਦੇ ਹਨ ਅਤੇ ਟੋਇਆ ਪੱਟ ਕੇ ਉਹਦੇ ਉੱਪਰ ਘਾਹ ਫੂਸ ਦੇ ਨਾਲ ਕੱਜ ਕੇ ਇੱਕ ਲੱਕੜ ਦੇ ਢਾਂਚੇ ਦੇ ਹਥਨੀ ਦੀ ਫੋਟੋ ਲਗਾਉਂਦੇ ਹਨ, ਇੱਕ ਤਸਵੀਰ ਬਣਾ ਦਿੰਦੇ ਹਨ ਉਹਦੇ ਉੱਪਰ, ਐਂ ਜਾਪਦਾ ਕਿ ਸੱਚੀ ਮੁੱਚੀ ਹਥਨੀ ਖੜੀ ਹੈ। ਇੱਕ ਭੁਲੇਖਾ ਪਾਉਣ ਵਾਸਤੇ ਹਸਤੀ ਨੂੰ, ਹਾਥੀ ਨੂੰ। ਇਹਦੇ ਪਰਥਾਏ ਤੀਜੇ ਪਾਤਸ਼ਾਹ ਜੀ ਨੇ ਵੀ ਬਚਨ ਕੀਤੇ ਹਨ। ਇੱਥੇ ਭਗਤ ਕਬੀਰ ਸਾਹਿਬ ਜੀ ਦੱਸ ਰਹੇ ਹਨ, ਕਹਿੰਦੇ ਉਹ ਹਸਤੀ ਨੂੰ ਫੜਨ ਵਾਸਤੇ ਸਭ ਕੁਛ ਇਹ ਸਵਾਂਗ ਰਚਦੇ ਹਨ ਤੇ ਕੀ ਕਾਮ ਵਾਸਨਾ ਦੇ ਵਿੱਚ ਫਸਿਆ ਹੋਇਆ ਹਸਤੀ ਜਿਹੜਾ ਹਾਥੀ ਉਹ ਦੌੜਿਆ ਹੁੰਦਾ ਹੈ, ਉਹ ਦੂਰ ਤੋਂ ਭੱਜਿਆ ਹੁੰਦਾ ਕਿ ਸਾਹਮਣੇ ਹਾਥੀ ਨਹੀਂ ਖੜੀ ਹੈ। ਉਹ ਹਸਤੀ ਨੂੰ ਦੇਖ ਕੇ ਦੂਰੋਂ ਭੱਜਿਆ ਹੁੰਦਾ, ਜਦੋਂ ਕਾਮ ਦੇ ਵਿੱਚ ਫਸਿਆ ਹੋਇਆ ਹਸਤੀ ਉਹ ਟੋਏ ਵਿੱਚ ਡਿੱਗ ਪੈਂਦਾ ਹੈ। ਉਸ ਟੋਏ ਵਿੱਚ ਡਿੱਗ ਕੇ ਉਹ ਕਾਬੂ ਹੁੰਦਾ ਹੈ। ਇਸ ਤਰ੍ਹਾਂ ਹਸਤੀ ਨੂੰ ਫੜਿਆ ਜਾਂਦਾ। ਇਹ ਮਨ ਨੂੰ ਸੰਬੋਧਨ ਕਰਦੇ ਹਨ ਭਗਤ ਜੀ। ਇੱਕ ਹਸਤੀ ਦੀ ਉਦਾਹਰਨ ਲੈ ਕੇ ਮਨ ਦੇ ਪਰਥਾਏ ਸ਼ਬਦ ਉਚਾਰਨ ਕਰਦੇ ਹਨ। ਕਹਿੰਦੇ ਕਾਮ ਭੂ ਬੂਤ ਕੀ ਹਸਤਨੀ ਮਨ ਬੌਰਾ ਰੇ। ਕਹਿੰਦੇ ਮਨ ਸਾਡਾ ਇਸੇ ਤਰ੍ਹਾਂ ਝੱਲਾ ਹੈ, ਪਾਗਲ ਹੈ, ਜਿਹੜਾ ਕਿ ਇਹਦੀ ਰਫ਼ਤਾਰ ਬਹੁਤ ਜ਼ਿਆਦੀ ਹੈ। ਇਹ ਹਰ ਪਾਸੇ ਫਸਦਾ ਹੈ, ਕਾਮ ਵਾਸ਼ਨਾ ਵੱਲ ਦੌੜਦਾ ਹੈ, ਸੰਸਾਰੀ ਫੁਰਨਿਆਂ ਵੱਲ ਭੱਜਦਾ ਹੈ। ਚਲਤ ਰਿਓ ਜਗਦੀਸ਼। ਭਗਤ ਜੀ ਕਹਿੰਦੇ ਇਸ ਤਰ੍ਹਾਂ ਇਹ ਮਸਤ ਹਾਥੀ ਦੀ ਤਰ੍ਹਾਂ ਕਾਬੂ ਬੇਕਾਬੂ ਰਹਿੰਦਾ ਹੈ। ਕਾਬੂ ਵਿੱਚ ਕਰਨ ਵਾਸਤੇ ਇਹਦੇ ਤੇ ਵੀ ਜਿਵੇਂ ਮੈਂ ਹਸਤੀ ਦੇ ਇੱਕ ਟੋਏ ਵਿੱਚ ਸੱਟ ਕੇ ਉਹਨੂੰ ਡਰ ਪੈਦਾ ਕੀਤਾ ਜਾਂਦਾ, ਉਹਨੇ ਮਸਤਕ ਤੇ ਹਾਥੀ ਦੇ ਮਸਤਕ ਦੇ ਉੱਤੇ ਦੇਖੋ ਉਹਦੇ ਇਸ਼ਾਰੇ ਲਾ ਕੇ ਸਮਝਾਇਆ ਜਾਂਦਾ, ਸਾਰਾ ਕੁਝ ਸਿਖਾਇਆ ਜਾਂਦਾ। ਹਾਥੀ ਦੇ ਮੱਥੇ ਦੇ ਉੱਤੇ ਐਸਾ ਡਰ ਪੈਦਾ ਕਰ ਦਿੱਤਾ ਜਾਂਦਾ, ਉਹਨੂੰ ਐਂ ਜਾਪਦਾ ਜਦੋਂ ਮੱਥੇ ਦੇ ਉੱਤੇ ਉਹ ਛਟੀ ਨਾਲ ਉਹਦੇ ਡਰ ਪੈਦਾ ਕਰਦਿਆਂ ਨੂੰ ਮੌਤ ਦਿਖਾਈ ਦਿੰਦੀ। ਹਾਥੀ ਨੂੰ ਡਰ ਪੈਦਾ ਹੁੰਦਾ ਕਿ ਮੈਂ ਮਰ ਨਾ ਜਾਵਾਂ, ਖਤਮ ਨਾ ਹੋ ਜਾਵਾਂ, ਭੈ ਪੈਦਾ ਕਰ ਦਿੰਦੇ ਆ। ਏਡਾ ਵੱਡਾ ਹਸਤੀ ਜਿਹੜਾ ਹਾਥੀ ਦੇਖੋ ਕਿਸੇ ਦੇ ਕਾਬੂ ਨਹੀਂ ਹੁੰਦਾ, ਇੱਕ ਮੱਥੇ ਦੇ ਅੰਕਸ ਦੇ ਉੱਤੇ ਪੈਰ ਮਾਰਨ ਦੇ ਲਈ ਤੁਰਿਆ ਫਿਰਦਾ ਹੈ। ਜਿਹੜਾ ਹਾਥੀ ਨੂੰ ਚਲਾਉਂਦਾ ਨਾ, ਜਦੋਂ ਉਹ ਪਾਲਤੂ ਬਣ ਜਾਂਦਾ, ਕਾਬੂ 'ਚ ਆ ਜਾਂਦਾ ਹੈ, ਉਹ ਮੱਥੇ ਦੇ ਉੱਤੇ ਛਟੀ ਮਾਰਦਾ ਜਿਹੜਾ ਉੱਤੇ ਬੈਠਾ ਹੁੰਦਾ, ਛਟੀ ਦਾ ਇਸ਼ਾਰਾ ਦਿੰਦਾ, ਸੋਟੀ ਦਾ ਜਾਂ ਪੈਰ ਦੀ ਅੱਡੀ ਮਾਰਦਾ, ਉਹ ਡਰ ਜਾਂਦਾ। ਦੇ ਟੋਏ ਦੇ ਵਿੱਚ ਉਹਨੂੰ ਡਰਾਇਆ ਹੁੰਦਾ ਪੂਰਾ, ਤੇ ਉਹ ਡਰ ਵਿੱਚ ਕਾਬੂ ਵਿੱਚ ਆ ਜਾਂਦਾ, ਉਹ ਡਰ ਕੇ ਕਾਬੂ ਵਿੱਚ ਹੁੰਦਾ ਮਾਲਕ ਦੇ। ਕਹਿੰਦੇ ਇਸੇ ਤਰ੍ਹਾਂ ਮਨ ਜਿਹੜਾ ਬੇਕਾਬੂ ਮਸਤ ਹੈ ਹਾਥੀ ਦੀ ਤਰ੍ਹਾਂ, ਤੇ ਕਬੀਰ ਸਾਹਿਬ ਜੀ ਕਹਿੰਦੇ ਇਹਨੂੰ ਵੀ ਅੰਕਸ ਦੀ ਤਰ੍ਹਾਂ ਕਾਬੂ ਕਰਨ ਵਾਸਤੇ ਸਤਿਗੁਰ ਦੇ ਸਾਥ ਚਾਹੀਦਾ। ਰਚਿਓ ਜਗਦੀਸ਼ ਕਾ ਸਾਰਾ ਸਵਾਂਗ ਭਗਤ ਜੀ ਕਹਿੰਦੇ ਮਾਲਕ ਦਾ ਰਚਿਆ ਹੋਇਆ ਪਰਮੇਸ਼ਰ ਦਾ। ਕਾਮ ਸੁਆਏ ਗਜ ਵਸ ਪਰੈ, ਮਨ ਬਉਰਾ ਰੇ ਅੰਕਸ ਸਹਿਓ ਸੀਸ। ਦੇਖੋ ਜਵਾਬ ਦੇ ਦਿੱਤਾ ਨਾ ਇਸ ਤੁਕ ਵਿੱਚ, ਕਹਿੰਦੇ ਕਾਮ ਸਵਾਏ ਗੱਜ ਹਾਥੀ ਨੂੰ ਕਹਿੰਦੇ ਨੇ ਵਸ ਪਰੈ। ਕਹਿੰਦੇ ਦੇਖੋ ਕਾਮ ਦੇ ਲਾਲਚ ਵਿੱਚ ਉਹ ਵਸ ਵਿੱਚ ਪੈ ਜਾਂਦਾ, ਫਸ ਜਾਂਦਾ। ਹਾਥੀ ਜਿਹੜਾ ਗੱਜ ਜਿਹੜਾ ਉਹ ਕਾਮ ਵਾਸਨਾ ਵਿੱਚ ਫਸਿਆ ਹੋਇਆ ਇੱਕ ਟੋਏ ਵਿੱਚ ਗਿਰ ਜਾਂਦਾ ਤੇ ਵਸ ਵਿੱਚ ਪੈ ਜਾਂਦਾ। ਮਨ ਬੌਰਾ ਰੇ ਅੰਕਸ ਸਹਿਓ ਸੀਸ। ਕਹਿੰਦੇ ਜਿਵੇਂ ਹਾਥੀ ਆਪਣੇ ਸਿਰ ਦੇ ਅੰਕਸ ਦਾ ਦੁੱਖ ਸਹਿੰਦਾ ਹੈ ਨਾ, ਦੁੱਖ ਸਹਿੰਦਾ, ਛਟੀਆਂ ਉਹਦੇ ਅੰਕਸ ਦੇ ਮੱਥੇ ਤੇ ਮਾਰੀਆਂ ਜਾਂਦੀਆਂ ਹਨ, ਕਹਿੰਦੇ ਉਹ ਦੁੱਖ ਪਾਉਂਦਾ। ਇਸੇ ਤਰ੍ਹਾਂ ਇਹ ਦੁੱਖਾਂ ਦੇ ਵਿੱਚ ਮਨ ਜਿਹੜਾ ਸੰਸਾਰੀ ਪੁਰਨਿਆਂ ਦੇ ਵਿੱਚ ਦੁੱਖ ਭੋਗਦਾ। ਵਿਖੇ ਬਾਤ ਹਰ ਰਾਤ ਮਨ ਸਮਝ ਮਨ ਬੌਰਾ ਰੇ। ਰਹਾਉ ਦੀ ਪੰਕਤੀ ਦੇ ਵਿੱਚ ਬਚਨ ਕਰਦੇ ਹਨ, ਵਿਖੇ ਬਾਚ ਹਰ ਰਾਤ ਸਮਝ ਮਨ ਬੌਰਾ। ਭਗਤ ਜੀ ਕਹਿੰਦੇ ਵਿਖੇ ਰੂਪੀ ਰਸਾਂ ਦੇ ਵਿੱਚ ਹਰੀ ਨੂੰ ਛੱਡ ਕੇ ਮਨ ਜਿਹੜਾ ਹੈ ਉਹ ਬੌਰਾ ਹੋਇਆ ਫਿਰਦਾ। ਨਿਰਭੈ ਹੋਏ ਹਰ, ਨਿਰਭੈ ਹੋਏ ਨਾ ਹਰ ਭਜੈ ਮਨ ਬੌਰਾ ਰੇ, ਰਹੋ ਨਾ ਰਾਮ ਜਹਾਜ। ਕਹਿੰਦੇ ਜਦੋਂ ਨਿਰਭੈ ਭੈ ਤੋਂ ਰਹਿਤ ਹੋ ਜਾਵੇ, ਨਿਰਭੈ ਹੋਏ ਨਾ ਹਰ ਭਜੈ, ਕਹਿੰਦੇ ਹਰੀ ਦਾ ਭਜਨ ਛੱਡ ਕੇ ਤੇ ਦੌੜਿਆ ਫਿਰਦਾ ਨਾ ਮਨ ਰਫ਼ਤਾਰ ਦੇ ਨਾਲ, ਮਨ ਬੌਰਾ। ਇਹ ਮਨ ਜਿਹੜਾ ਸ਼ਦਾਈਆਂ ਦੀ ਤਰ੍ਹਾਂ ਝੱਲਾ ਹੋਇਆ ਫਿਰਦਾ। ਗਏ ਉਹਨਾਂ ਰਾਮ ਜਹਾਜ਼, ਕਹਿੰਦੇ ਉਹ ਰਾਮ ਰਮੇ ਹੋਏ ਮਾਲਕ ਦੇ ਨਾਮ ਦੇ ਜਹਾਜ਼ ਤੇ ਨਹੀਂ ਚੜ੍ਹਦਾ, ਉਹ ਨਾਮ ਦੇ ਜਹਾਜ਼ ਤੇ ਨਹੀਂ ਚੜ੍ਹ ਸਕਦਾ, ਕਿਉਂਕਿ ਉਹ ਬੌਰਾ ਹੋਇਆ, ਝੱਲਾ ਹੋਇਆ ਸੰਸਾਰੀ ਪਦਾਰਥਾਂ ਦੀ ਪੂਰਤੀ ਕਰਨ ਵਾਸਤੇ ਰਫ਼ਤਾਰ ਨਾਲ ਦੌੜਦਾ ਏ। ਰਹਾਉ। ਬਚਨ ਕਰਦੇ ਨੇ ਭਗਤ ਜੀ ਵਿਸ਼ਰਾਮ ਦੇ ਕੇ, ਮਰਕਟ ਮੁਸ਼ਟੀ ਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ। ਇੱਥੇ ਬਾਂਦਰ ਦੀ ਉਦਾਹਰਨ ਦੇ ਅੰਦਰ ਮਰਕਟ ਬਾਂਦਰ ਨੂੰ ਕਹਿੰਦੇ ਹਨ। ਕਹਿੰਦੇ ਮਰਕਟ ਮੁਸ਼ਟੀ ਅਨਾਜ ਕੀ, ਕਹਿੰਦੇ ਇੱਕ ਅਨਾਜ ਦੀ ਮੁੱਠੀ ਵਾਸਤੇ ਨਾ, ਛੋਲਿਆਂ ਦੀ ਮੁੱਠੀ ਵਾਸਤੇ ਬਾਂਦਰ ਫਸ ਜਾਂਦਾ ਜਾਲ 'ਚ। ਛੋਲਿਆਂ ਦੀ ਮੁੱਠੀ, ਭੁੱਜੇ ਹੋਏ ਛੋਲੇ ਲੋਕ ਪਾਉਂਦੇ ਨਾ ਬਾਂਦਰ ਨੂੰ, ਉਸ ਸਮੇਂ ਦੇ ਮੁਤਾਬਕ ਭਗਤ ਜੀ ਉਦਾਹਰਨ ਲੈਂਦੇ ਹਨ। ਕਹਿੰਦੇ ਬਾਂਦਰ ਜਿਹੜਾ ਇੱਕ ਅਨਾਜ ਦੀ ਮੁੱਠੀ ਵਾਸਤੇ ਇੱਕ ਪਿੰਜਰੇ ਵਿੱਚ ਕੈਦ ਹੋ ਜਾਂਦਾ, ਫਸ ਜਾਂਦਾ ਸ਼ਿਕਾਰੀ ਦੇ ਜਾਲ ਵਿੱਚ। ਪੁਰਾਤਨ ਸਮਿਆਂ ਵਿੱਚ ਲੋਕ ਜਦੋਂ ਬਾਂਦਰ ਸਤਾਉਂਦੇ ਸੀ ਨਾ, ਬੂਹਿਆਂ ਦੇ ਅੱਗੇ ਇੱਕ ਕੁੱਜੇ ਦੱਬ ਦਿੰਦੇ ਸੀ, ਕੁੱਜੇ।
ਛੋਟੇ ਮੂੰਹ ਵਾਲੇ ਕੁੱਜੇ ਦੱਬਦੇ ਨੇ ਧਰਤੀ 'ਚ ਤੇ ਉਹਨਾਂ ਦੇ ਵਿੱਚ ਛੋਲੇ ਭੁੱਜੇ ਪਾ ਦੇ ਨੇ। ਭਗਤ ਜੀ ਕਹਿੰਦੇ ਕੁੱਜੇ ਦੇ ਵਿੱਚ ਕੁੱਜੇ, ਛੋਟੇ ਮੂੰਹ ਵਾਲੇ ਕੁੱਜੇ ਦੇ ਵਿੱਚ ਛੋਲੇ ਪਾ ਕੇ ਧਰਤੀ ਤੇ ਦੱਬ ਦੇਣਾ, ਮੂੰਹ ਨੰਗਾ ਰੱਖਣਾ, ਬਾਹਰ ਬੂਹੇ ਤੇ ਰੱਖ ਦੇਣਾ। ਧਰਤੀ ਵਿੱਚ ਦੱਬਿਆ ਹੋਇਆ ਕੁੱਜਾ ਦੇਖ ਕੇ ਬਾਂਦਰ ਜਦੋਂ ਦੇਖਦਾ ਕਿ ਛੋਲੇ ਪਏ ਹਨ ਵਿੱਚ, ਤੇ ਭਗਤ ਜੀ ਕਹਿੰਦੇ ਬਾਂਦਰ ਭੱਜਿਆ ਹੁੰਦਾ ਛੋਲੇ ਕੱਢਣ ਵਾਸਤੇ ਕੁੱਜੇ ਚੋਂ, ਪਰ ਖਾਲੀ ਮੁੱਠ ਜਿਹੜੀ ਆ ਉਹ ਵਿੱਚ ਜਾਂਦੀ ਹੈ ਕੁੱਜੇ ਦੇ। ਜਿਸ ਵੇਲੇ ਵਿੱਚ ਕੁੱਜੇ ਦੇ ਮੁੱਠ ਪਾਉਂਦਾ ਬਾਂਦਰ, ਉਹ ਭਰ ਜਾਂਦੀ ਹੈ। ਉਹ ਲਾਲਚ ਕਰਕੇ ਛੋਲਿਆਂ ਨੂੰ ਆਪਣੇ ਹੱਥ ਦੇ ਵਿੱਚ ਫੜਦਾ। ਭੁੱਜੇ ਹੋਏ ਛੋਲਿਆਂ ਦੀ ਭਰੀ ਹੋਈ ਮੁੱਠੀ ਜਿਹੜੀ ਉਹ ਭਾਰੀ ਹੋ ਜਾਂਦੀ ਹੈ, ਉਹ ਕੁੱਜੇ ਦੇ ਵਿੱਚ ਹੀ ਹੱਥ ਫਸ ਜਾਂਦਾ। ਸ਼ਿਕਾਰੀ ਨੇ ਤਾਂ ਜਾਲ ਲਾਇਆ ਹੋਇਆ ਕਿ ਫਸ ਜੇ ਬਾਂਦਰ, ਬੂਹਿਆਂ ਦੇ ਅੱਗੇ ਕੁੱਜਿਆਂ ਦੇ ਵਿੱਚ ਬਾਂਦਰ ਫਸ ਜਾਂਦਾ। ਉਹ ਬਾਹਰ ਸ਼ਿਕਾਰੀ ਇਹ ਨਹੀਂ ਪਤਾ ਹੁੰਦਾ ਕਿ ਮੈਨੂੰ ਫਸਣ ਵਾਸਤੇ ਇਹ ਜਾਲ ਫੈਂਕਿਆ ਹੋਇਆ। ਉਹ ਕੁੱਜੇ ਦੇ ਵਿੱਚ ਹੱਥ ਪਾਣ ਸਾਰੀ ਕੁੱਜਿਆਂ ਦੇ ਛੋਲਿਆਂ ਦੀ ਮੁੱਠ ਨਾਲ ਹੱਥ ਭਰਨ ਕਰਕੇ ਹੱਥ ਭਾਰੀ ਹੋ ਜਾਂਦਾ ਤੇ ਕੁੱਜੇ ਦੇ ਵਿੱਚੋਂ ਬਾਂਹ ਨਹੀਂ ਉਹਦੀ ਛੁੱਟਦੀ, ਬਾਂਦਰ ਉੱਥੇ ਹੀ ਫਸ ਜਾਂਦਾ। ਭਗਤ ਜੀ ਉਦਾਹਰਣ ਲੈਂਦੇ ਹਨ, ਕਹਿੰਦੇ ਮਰਕਟ ਮੁਸ਼ਟੀ ਨਾਜ ਕੀ ਮਨ ਬੌਰਾ ਰੇ। ਕਹਿੰਦੇ ਇੱਕ ਛੋਲਿਆਂ ਦੀ ਮੁੱਠੀ ਵਾਸਤੇ ਇੱਕ ਬਾਂਦਰ ਫਸ ਜਾਂਦਾ। ਕਹਿੰਦੇ ਇਸੇ ਤਰ੍ਹਾਂ ਸੰਸਾਰੀ ਪਦਾਰਥਾਂ ਦੀ ਪੂਰਤੀ ਕਰਦੇ ਹੋਇਆ ਇਹ ਜੀਵ ਫਸਿਆ ਰਹਿੰਦਾ। ਕਦੀ ਕਿਸੇ ਬੂਹੇ ਉੱਤੇ ਜਾ ਕੇ ਮਾਇਆ ਦੇ ਲਾਲਚ ਵਿੱਚ, ਮਾਇਆ ਦੇ ਲਾਲਚ ਕਰਕੇ ਕਿਸੇ ਦਾ ਕੁੰਡਾ ਖੜਕਾਉਂਦਾ, ਕਦੀ ਕਿਸੇ ਦੀ ਕੁੰਡੀ ਘੰਟੀ ਮਾਰਦਾ। ਇਹ ਸੰਸਾਰ ਦੀ ਜ਼ਿੰਦਗੀ ਦੇ ਸਵਾਸਾਂ ਨੂੰ ਪੂਰੇ ਕਰੀ ਜਾਂਦਾ, ਇਹਦੀ ਮਾਇਆ ਦੀ ਪੂਰਤੀ ਨਹੀਂ ਹੁੰਦੀ। ਜ਼ਿੰਦਗੀ ਲੰਘ ਜਾਂਦੀ, ਉਮਰ ਗੁਜ਼ਰਦੀ ਜਾਂਦੀ ਹੈ, ਇਹ ਮਨ ਜਿਹੜਾ ਫਸਿਆ ਰਹਿੰਦਾ ਇਸ ਜਾਲ ਦੇ ਵਿੱਚ। ਇਹ ਬੌਰਾ ਝੱਲਾ ਹੋਇਆ ਮਨ ਇਹ ਸੰਸਾਰੀ ਫੁਰਨਿਆਂ ਦੀ ਪੂਰਤੀ ਕਰਕੇ ਕਦੀ ਕਿਸੇ ਬੂਹੇ ਤੇ ਜਾ ਕੇ ਫਸਦਾ, ਕਦੀ ਕਿਸੇ ਬੂਹੇ ਤੇ ਜਾ ਕੇ ਆਪਣਾ ਹੱਥ ਫਸਾਉਂਦਾ ਇੱਕ ਬਾਂਦਰ ਦੀ ਤਰ੍ਹਾਂ। ਛੁੱਟਣ ਕੋ ਸਹਿਸਾ ਪਰਿਆ ਮਨ ਬੌਰਾ ਰੇ, ਨਾਚਿਓ ਘਰ ਘਰ ਬਾਰ। ਦੇਖੋ ਜਵਾਬ ਦੇਤਾ ਭਗਤ ਜੀ ਨੇ, ਕਹਿੰਦੇ ਫਿਰ ਛੁੱਟਦਾ ਨਹੀਂ ਉਹ ਬਾਂਦਰ। ਕਹਿੰਦੇ ਛੁੱਟਣ ਕੋ ਸਹਿਸਾ ਪਰਿਆ, ਫਿਰ ਛਡਾਂਦਾ ਨਾ ਤਾਂ ਛੋਲੇ ਛੱਡਦਾ ਹੱਥ ਦੇ ਵਿੱਚੋਂ, ਭੁੱਜੇ ਹੋਏ ਲਾਲਚ ਪੈਦਾ ਹੁੰਦਾ ਕਿ ਛੋਲੇ ਛੱਡ ਦਾਂਗਾ ਫਿਰ ਮੈਂ ਭੁੱਖ ਲੱਗੇਗੀ ਕੀ ਖਾਵਾਂਗਾ, ਇਸ ਕਰਕੇ ਛੋਲੇ ਵੀ ਨਹੀਂ ਛੱਡਦਾ ਹੱਥ ਦੇ ਵਿੱਚੋਂ ਬਾਂਦਰ, ਤੇ ਉਹਦੀ ਮੁੱਠੀ ਵਿੱਚ ਫਸੀ ਰਹਿੰਦੀ ਹੈ ਜਾਲ ਦੇ ਵਿੱਚ, ਉਹ ਕੁੱਜੇ ਦੇ ਵਿੱਚ। ਛੁੱਟਣ ਕੋ ਸਹਿਸਾ ਪਰਿਆ, ਹੁਣ ਦੇਖਦਾ ਆਲੇ ਦੁਆਲੇ ਕਿ ਕਿਸ ਤਰ੍ਹਾਂ ਮੈਂ ਛੁੱਟਾਂ। ਇਸ ਤਰ੍ਹਾਂ ਸੰਸਾਰੀ ਪਦਾਰਥਾਂ ਦੀ ਪੂਰਤੀ ਵਾਸਤੇ ਭਗਤ ਜੀ ਕਹਿੰਦੇ ਮਨ ਝੱਲਾ ਹੋਇਆ ਫਿਰਦਾ, ਇੱਕ ਬਾਂਦਰ ਦੀ ਤਰ੍ਹਾਂ ਹੱਥ ਪਸਾਰਦਾ, ਕਦੀ ਕਿਸੇ ਘਰ ਵਿੱਚ ਕਦੀ ਕਿਸੇ ਘਰ ਦੇ ਵਿੱਚ ਰੇ ਨਾਚਿਓ ਘਰ ਘਰ ਬਾਹਰ, ਕਹਿੰਦੇ ਹਰ ਬੂਹੇ ਤੇ ਨੱਚਦਾ ਫਿਰਦਾ। ਜਿਉ ਨਲਲੀ ਸਵਾਟਾ ਗਇਓ ਮਨ ਬੌਰਾ ਰੇ, ਮਾਇਆ ਇਹੋ ਵਿਵਹਾਰ।
ਅੱਗੇ ਤੋਤੇ ਦੀ ਉਦਾਹਰਨ ਲੈਂਦੇ ਹਨ ਭਗਤ ਜੀ। ਕਬੀਰ ਸਾਹਿਬ ਜੀ ਨਲਨੀ ਤੋਤੇ ਨੂੰ ਕਹਿੰਦੇ ਹਨ, ਇੱਕ ਨਲਨੀ ਦੇ ਉੱਤੇ ਤੋਤਾ ਜਦੋਂ ਬਹਿੰਦਾ ਹੈ ਨਾ, ਉਹ ਵੀ ਸ਼ਿਕਾਰੀ ਨੇ ਇੱਕ ਜਾਲ ਲਾਇਆ ਹੁੰਦਾ। ਕਹਿੰਦੇ ਜੋ ਨਲਨੀ ਸੁਆਟਾ, ਤੋਤੇ ਨੂੰ ਕਹਿੰਦੇ ਨੇ ਗਹਿਓ ਨਾ ਮਨ ਬਉਰਾ ਰੇ ਮਾਇਆ ਇਹ ਵਿਵਹਾਰ। ਕਹਿੰਦੇ ਇੱਕ ਜਿਵੇਂ ਤੋਤੇ ਨੂੰ ਫੜਨ ਵਾਸਤੇ ਨਾ ਸ਼ਿਕਾਰੀ ਇੱਕ ਢੋਲ ਬੰਨ੍ਹਦਾ, ਢੋਲ ਬੰਨ੍ਹਦਾ ਕਿ ਤੋਤਾ ਫਸ ਜਾਵੇ, ਉਹਦੇ ਨੀਚੇ ਇੱਕ ਕੁੱਜਾ ਜਲ ਦਾ ਰੱਖ ਦਿੰਦਾ, ਪਾਣੀ ਦਾ ਕੁੱਜਾ ਰੱਖ ਦਿੰਦਾ। ਉਹ ਦੋਵੇਂ ਪਾਸੇ ਢੋਲ ਦੇ ਇੱਕ ਨਲੀ ਬੰਨ੍ਹੀ ਹੁੰਦੀ ਹੈ ਛੋਟੀ ਜਿਹੀ, ਤੇ ਆਣ ਕੇ ਕੀ ਤੋਤਾ ਇਹਦੇ ਉੱਪਰ ਬੈਠੇ, ਥੱਲੇ ਥੋੜ੍ਹਾ ਜਿਹਾ ਚੋਗਾ ਪਾ ਦਿੰਦਾ। ਜਿਸ ਵੇਲੇ ਤੋਤਾ ਉੱਪਰੋਂ ਦੇਖਦਾ ਉੱਡਦਾ ਉੱਡਦਾ ਕਿ ਮੇਰੇ ਵਾਸਤੇ ਭੋਜਨ ਪਿਆ, ਦਾਣਾ ਪਿਆ, ਉਹ ਤੋਤਾ ਵਿਚਾਰਾ ਦਾਣਾ ਚੁਗਣ ਵਾਸਤੇ ਆਣ ਕੇ ਉਹ ਨਲੀ ਦੇ ਉੱਤੇ ਜਦੋਂ ਬਹਿੰਦਾ, ਉਹਦਾ ਭਾਰ ਪੈਣ ਕੱਢ ਕੇ ਉਹ ਨਲੀ ਦੇ ਉੱਤੇ ਪੁੱਠਾ ਹੋ ਜਾਂਦਾ। ਉਸ ਨਲੀ ਦੇ ਉੱਤੇ ਪੁੱਠਾ ਹੋ ਕੇ ਲਟਕ ਜਾਂਦਾ, ਨਾ ਤਾਂ ਆਪਣੇ ਪੈਰ ਛੱਡਦਾ ਹੱਥ, ਥੱਲੇ ਪਾਣੀ ਦਾ ਕੁੱਜਾ ਹੁੰਦਾ, ਉਹਨੂੰ ਡਰ ਪੈਦਾ ਹੋ ਜਾਂਦਾ, ਮੌਤ ਦਿਖਾਈ ਦਿੰਦੀ ਹੈ ਕਿ ਇਹ ਕੁੱਜੇ ਦੇ ਵਿੱਚ ਪਾਣੀ ਹੈ, ਜੇ ਮੈਂ ਛੱਡ ਦਾਂਗਾ ਨੀਚੇ ਡਿੱਗ ਕੇ ਮਰ ਜਾਵਾਂਗਾ, ਸਹਿਮ ਜਾਂਦਾ। ਉਹੀ ਤੋਤਾ ਜਿਹੜਾ ਉਹ ਨਲੀ ਨੂੰ ਫੜੀ ਰੱਖਦਾ ਤੇ ਸ਼ਿਕਾਰੀ ਆਣ ਕੇ ਉਹ ਤੋਤੇ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ। ਭਗਤ ਜੀ ਉਦਾਹਰਨ ਲੈਂਦੇ ਹਨ, ਜੋ ਨਲਨੀ ਸੁਆਟਾ ਗਇਓ ਮਨ ਬਉਰਾ ਰੇ ਮਾਇਆ ਇਹੋ ਵਿਵਹਾਰ। ਕਹਿੰਦੇ ਜਿਵੇਂ ਇੱਕ ਤੋਤਾ ਇਹ ਭਉ ਦੇ ਵਿੱਚ, ਡਰ ਦੇ ਵਿੱਚ ਉਸ ਨਲੀ ਦੇ ਉੱਤੇ ਫਸ ਜਾਂਦਾ, ਕਹਿੰਦੇ ਇਸੇ ਤਰ੍ਹਾਂ ਇਹ ਮਨ ਜਿਹੜਾ ਇਹ ਭਉ ਦੇ ਵਿੱਚ ਢਿੱਲਾ ਹੋਇਆ ਫਿਰਦਾ, ਮਾਇਆ ਨੂੰ ਇਕੱਤਰ ਕਰਨ ਵਾਸਤੇ ਵਿਹਾਰ ਬਣਾਉਂਦਾ ਸੰਸਾਰ ਦੇ ਵਿੱਚ, ਕਦੀ ਕਿਤੇ ਭੱਜਦਾ ਕਦੀ ਕਿਤੇ ਜਾਂਦਾ। ਬਚਨ ਕਰਦੇ ਮਾਇਆ ਇਹੋ ਵਿਵਹਾਰ, ਜੈਸਾ ਰੰਗ ਕੁਸੁੰਭ ਕਾ ਮਨ ਬਉਰਾ ਰੇ ਤਿਉ ਪਸਰਿਓ ਪਸਾਰ। ਫਿਰ ਕੁਸੁੰਬੇ ਦੇ ਰੰਗ ਦੀ ਗੱਲ ਕਰਦੇ ਨੇ ਭਗਤ ਜੀ ਅਗਲੀ ਉਦਾਹਰਨ 'ਚ। ਕਹਿੰਦੇ ਜਿਵੇਂ ਇੱਕ ਕੁਸੁੰਬੇ ਦਾ ਕੱਚਾ ਰੰਗ ਹੁੰਦਾ, ਮਜੀਠੇ ਦਾ ਪੱਕਾ ਰੰਗ ਹੁੰਦਾ, ਕਸੁੰਬੇ ਦਾ ਕੱਚਾ ਹੁੰਦਾ। ਜੈਸਾ ਰੰਗ ਕੁਸੁੰਭ ਕਾ ਮਨ ਬਉਰਾ ਰੇ। ਕਹਿੰਦੇ ਜਿਸ ਤਰ੍ਹਾਂ ਇੱਕ ਕਸੁੰਬੇ ਦਾ ਰੰਗ ਕਿਸੇ ਚੀਜ਼ ਤੇ ਕੱਪੜੇ ਤੇ ਚੜ੍ਹਦਾ ਤਾਂ ਉਹਦਾ ਥੋੜੇ ਦਿਨ ਬਾਅਦ ਹੀ ਲਹਿ ਜਾਂਦਾ, ਉਤਰ ਜਾਂਦਾ। ਕਹਿੰਦੇ ਥੋੜੇ ਚਿਰ ਬਾਅਦ ਹੀ ਉਤਰ ਜਾਂਦਾ, ਉੱਡ ਜਾਂਦਾ। ਮਨ ਬਉਰਾ ਰੇ, ਕਹਿੰਦੇ ਇਸੇ ਤਰ੍ਹਾਂ ਮਨ ਨੂੰ ਇਹ ਵਾਸ਼ਨਾਵਾਂ ਦਾ ਰੰਗ ਤਾਂ ਚੜ੍ਹਦਾ, ਉਹ ਕੁਝ ਚਿਰ ਬਾਅਦ ਵਾਸ਼ਨਾਵਾਂ ਖਤਮ ਹੋ ਜਾਂਦੀਆਂ ਹਨ। ਇੱਕ ਸੁੰਬੇ ਦੀ ਰੰਗ ਤਰ੍ਹਾਂ ਉੱਡ ਜਾਂਦਾ ਸਭ ਕੁਛ। ਸੰਸਾਰੀ ਸੁੱਖਾਂ ਦੇ ਵਿੱਚ, ਸੰਸਾਰੀ ਪਦਾਰਥਾਂ ਵਿੱਚ ਸੁੱਖ ਲੱਭਦੇ ਲੱਭਦੇ ਦੁੱਖ ਪੈਦਾ ਕਰ ਲੈਂਦਾ ਜੀਵ। ਸੰਸਾਰ ਦੇ ਵਿੱਚ ਸੁੱਖ ਭਾਲਦਾ ਸੰਸਾਰੀ ਪਦਾਰਥਾਂ 'ਚ, ਪਰ ਉਹਨਾਂ ਵਿੱਚ ਅੱਗੇ ਦੁੱਖ ਛਿਪੇ ਹੁੰਦੇ ਹਨ, ਉਹਨਾਂ ਵਿੱਚ ਹੀ ਦੁੱਖ ਪੈਦਾ ਹੋ ਜਾਂਦੇ ਹਨ। ਭਗਤ ਜੀ ਕਹਿੰਦੇ ਜਿਵੇਂ ਕੁਸੁੰਬੇ ਦਾ ਰੰਗ ਸੋਹਣਾ ਤਾਂ ਲੱਗਦਾ, ਸੁੰਦਰ ਲੱਗਦਾ, ਪਰ ਚੜ੍ਹਨ ਤੋਂ ਬਾਅਦ ਨਾਲ ਹੀ ਉਤਰਨਾ ਸ਼ੁਰੂ ਹੋ ਜਾਂਦਾ। ਤਿਉ ਪਸਰਿਓ ਪਸਾਰ, ਕਹਿੰਦੇ ਇਸੇ ਤਰ੍ਹਾਂ ਇਹ ਪਸਾਰਾ ਸੰਸਾਰ ਦਾ। ਭਗਤ ਜੀ ਕਹਿੰਦੇ ਇੱਥੇ ਵੀ ਕੋਈ ਜੀਵ ਸੱਤ ਨਹੀਂ ਹੈ।
ਕੋਈ ਪਦਾਰਥ ਜਿਹੜਾ ਉਹ ਸੁੱਖ ਦੇਣ ਵਾਲਾ ਨਹੀਂ। ਸੰਸਾਰ ਮਾਇਆ ਦੀ ਛਾਇਆ ਹੈ, ਇਸ ਵਿੱਚ ਹਰ ਚੀਜ਼ ਤਾਂ ਸੱਚ ਜਾਪਦੀ ਹੈ, ਪਰ ਕਹਿੰਦੇ ਇਹ ਇੱਕ ਛਲ ਹੁੰਦਾ, ਕਪਟ ਹੁੰਦਾ ਸੰਸਾਰ। ਇਸ ਤਰ੍ਹਾਂ ਭਗਤ ਜੀ ਨੇ ਉਦਾਹਰਨਾਂ ਲਈਆਂ ਹਨ। ਇੱਕ ਸ਼ਿਕਾਰੀ ਦਾ ਸ਼ਿਕਾਰ ਫੜਨ ਵਾਸਤੇ ਇੱਕ ਜਾਲ ਫੈਂਕਿਆ ਹੁੰਦਾ ਹੈ, ਇਸੇ ਤਰ੍ਹਾਂ ਇਹ ਮਾਲਕ ਦੀ ਹਰੀ ਦੀ ਖੇਡ ਹੈ। ਸੰਸਾਰ ਉਹਦੇ ਹੁਕਮ ਦੇ ਵਿੱਚ ਚੱਲ ਰਿਹਾ ਹੈ। ਇਹ ਸ੍ਰਿਸ਼ਟੀ ਜਿਹੜੀ ਮਾਇਆ ਦਾ ਛਲ ਹੈ, ਸ਼ਿਕਾਰੀ ਦੀ ਤਰ੍ਹਾਂ ਮਨੁੱਖ ਦਾ ਮਨ ਜਿਹੜਾ ਉਸ ਜਾਲ ਵਿੱਚ ਹੀ ਫਸਿਆ ਕਰਮ ਕਮਾਈ ਜਾਂਦਾ ਹੈ। ਜ਼ਿੰਦਗੀ ਲੰਘਦੀ ਜਾਂਦੀ ਹੈ, ਉਹ ਕਰਮ ਕਰਦਾ ਰਹਿੰਦਾ, ਉਹ ਸੰਸਾਰੀ ਕਰਮਾਂ ਵਿੱਚ ਹੀ ਡੁੱਬ ਕੇ ਜ਼ਿੰਦਗੀ ਦੀ ਬਾਜੀ ਹਾਰ ਜਾਂਦਾ। ਇਹ ਭਵ ਸਾਗਰ ਤੇ ਪਾਰ ਨਹੀਂ ਹੋ ਸਕਦਾ। ਅੱਗੇ ਅਖੀਰਲੀਆਂ ਤੁਕਾਂ ਵਿੱਚ ਭਗਤ ਜੀ ਬਚਨ ਕਰਦੇ, ਨਾਵਨ ਕੋ ਤੀਰਥ ਘਨੈ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਅੱਗੇ ਤੀਰਥਾਂ ਬਾਰੇ ਭਗਤ ਜੀ ਵਰਣਨ ਕਰਦੇ ਹਨ। ਕਹਿੰਦੇ ਕੋਈ ਤੀਰਥਾਂ ਤੇ ਨਹਾਉਣ ਜਾਂਦਾ, ਕੋਈ ਦੇਵਤਿਆਂ ਨੂੰ ਪੂਜਦਾ। ਕਹਿੰਦੇ ਤੀਰਥ ਨਹਾਉਣ ਵਾਸਤੇ ਤੀਰਥ ਬਣ ਗਏ। ਕਹਿੰਦੇ ਲੋਕ ਤੀਰਥਾਂ ਤੇ ਨਹਾਉਣ ਜਾਂਦੇ ਹਨ। ਨਹਾਵਣ ਕੋ ਤੀਰਥ ਘਣੈ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਕਹਿੰਦੇ ਦੇਵਤਿਆਂ ਨੂੰ ਲੋਕ ਦੇਵਤਿਆਂ ਦੀ ਪੂਜਾ ਕਰਦੇ ਹਨ, ਤੀਰਥਾਂ ਤੇ ਨਹਾਉਣ ਜਾਂਦੇ ਹਨ। ਕਹੋ ਕਬੀਰ ਛੁੱਟਨ ਨਹੀਂ ਮਨ ਬਉਰਾ ਰੇ, ਛੁੱਟਨ ਹਰ ਕੀ ਸੇਵ। ਸਾਰੇ ਸ਼ਬਦ ਦਾ ਕੇਂਦਰੀ ਭਾਵ ਪ੍ਰਗਟ ਕਰਦੇ ਹਨ ਭਗਤ ਜੀ। ਕਹਿੰਦੇ ਕਹੋ ਕਬੀਰ ਛੁੱਟਣ ਨਹੀਂ, ਕਹਿੰਦੇ ਮਨ ਫਿਰ ਵੀ ਛੁੱਟਦਾ ਨਹੀਂ ਹੈ। ਤੀਰਥਾਂ ਤੇ ਵੀ ਨਹਾ ਕੇ ਆ ਜਾਂਦੇ ਹਨ, ਦੇਵਤਿਆਂ ਦੀ ਪੂਜਾ ਕਰ ਲੈਂਦੇ ਹਨ, ਕਹਿੰਦੇ ਮਨ ਛੁੱਟਿਆ ਨਹੀਂ। ਕਹੋ ਕਬੀਰ ਛੁੱਟਣ ਨਹੀਂ ਮਨ ਬਉਰਾ, ਕਹਿੰਦੇ ਮਨ ਬਉਰਾ ਝੱਲਾ ਫਿਰ ਵੀ ਉਸੇ ਤਰ੍ਹਾਂ ਹੀ ਰਹਿੰਦਾ, ਛੁੱਟਦਾ ਨਹੀਂ। ਜੇ ਛੁੱਟਣ ਹਰ ਕੀ ਸੇਵ, ਕਹਿੰਦੇ ਇੱਕੋ ਹੀ ਤਰੀਕਾ ਹੈ। ਭਗਤ ਜੀ ਕਹਿੰਦੇ ਇੱਕੋ ਹੀ ਰਸਤਾ ਹੈ, ਹਰੀ ਦੀ ਸੇਵਾ ਕਰਨ ਦੇ ਨਾਲ, ਉਹਨੂੰ ਸਿੱਪਣ ਦੇ ਨਾਲ, ਧਿਆਉਣ ਦੇ ਨਾਲ ਹੀ ਮਨ ਛੁੱਟ ਸਕਦਾ, ਔਰ ਦੂਜਾ ਕੋਈ ਯਤਨ ਨਹੀਂ। ਕਹਿੰਦੇ ਉਪਰਾਲੇ ਹਨ ਦੁਨੀਆ ਦੇ, ਆਪੋ ਆਪਣੇ ਢੰਗ ਹਨ ਉਹਨੂੰ ਲੱਭਣ ਦੇ ਤਰੀਕੇ ਹਨ, ਪਰ ਇੱਕੋ ਹੀ ਰਸਤਾ ਹੈ ਮਾਰਗ, ਹਰੀ ਦੀ ਸੇਵਾ, ਹਰੀ ਦਾ ਸਿਮਰਨ, ਜਿਹਦੇ ਨਾਲ ਇਹ ਮਨ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਉਹਦਾ ਸਿਮਰਨ ਕਰਕੇ ਇਹ ਸੰਸਾਰੀ ਵੈਸ਼ਾ ਤੋਂ, ਫੁਰਨਿਆਂ ਤੋਂ ਰਹਿਤ ਹੁੰਦਾ ਮਨ, ਉਹਦੇ ਚਰਨਾਂ ਵਿੱਚ ਆ ਟਿਕਦਾ। ਇਹ ਅੱਜ ਦੇ ਸ਼ਬਦ ਦੀ ਭਗਤ ਜੀ ਵਿਚਾਰ ਬਖਸ਼ਦੇ ਹਨ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਉਦਾਹਰਣਾਂ ਦੇ ਕੇ ਭਗਤ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਕਿ ਮਨ ਜਿਹੜਾ ਉਹ ਸਦਾ ਹੀ ਫੁਰਨਿਆਂ ਵਿੱਚ ਝੱਲਾ ਹੋਇਆ ਫਿਰਦਾ, ਇਹਨੂੰ ਮਨ ਨੂੰ ਟਿਕਾਉਣ ਵਾਸਤੇ ਸਿਮਰਨ ਅਤੇ ਸੇਵਾ, ਗੁਰੂ ਦੇ ਦਰਸ਼ਨ ਕਰਨ ਦੇ ਨਾਲ ਇਹ ਮਨ ਤ੍ਰਿਪਤ ਹੁੰਦਾ, ਮਨ ਫੁਰਨਿਆਂ ਤੋਂ ਰਹਿਤ ਹੁੰਦਾ। ਸਦਾ ਹੀ ਪਾਤਸ਼ਾਹ ਜੀ ਦੇ ਦਰਸ਼ਨ ਕਰੀਏ, ਬਾਣੀ ਪੜ੍ਹੀਏ, ਬਾਣੀ ਵਿਚਾਰੀਏ, ਜਿਹਦੇ ਨਾਲ ਇਹ ਮਾਰਗ ਰਸਤਾ ਪ੍ਰਾਪਤ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।